ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਅੱਜ ਮੀਂਹ ਪੈ ਰਿਹਾ ਬਹੁਤ ਜ਼ਿਆਦਾ ਤੇ ਮੌਸਮ ਕਾਫੀ ਠੰਡਾ ਹੋ ਗਿਆ ਹੈ। ਠੀਕ ਹੈ ਜੀ, ਤੇ ਰੱਖੀਆਂ ਚਾਦਰਾਂ ਤੇ ਜਿੰਨੀ ਗਰਮੀ ਜੀ ਹੋਈ ਆ ਅੱਜ, ਓਨਾ ਹੀ ਮੌਸਮ ਠੰਡਾ ਹੋ ਗਿਆ ਹੈ। ਠੀਕ ਹੈ। ਲਓ ਜੀ, ਇੱਥੇ ਬੈਠੇ ਮੰਮੀ ਤੇ ਆਪਾਂ ਸਫਾਈਆਂ ਸਾਰੇ ਕਰ ਲਈਆਂ ਸੀ। ਠੀਕ ਹੈ, ਤੇ ਮੀਂਹ ਕਾਫੀ ਪੈਣ ਡਿਆ ਹੈ, ਤੁਹਾਨੂੰ ਪਤਾ ਸਵੇਰ ਦਾ ਹੀ ਮੀਂਹ ਸ਼ੁਰੂ ਹੋਇਆ ਹੈ। ਤੇ ਇੱਥੇ ਆਪਾਂ ਕਰ ਲਾਂਗੇ ਰਸੋਈ ਵੀ ਸਾਫ਼। ਠੀਕ ਹੈ, ਭਾਂਡੇ ਆਪਣੇ ਮਾਂਜਣ ਵਾਲੇ ਪਏ ਸਵੇਰ ਦੇ, ਸਫਾਈਆਂ ਮੈਂ ਪਹਿਲਾਂ ਕਰ ਲਈਆਂ ਸਾਰੀਆਂ ਆਪਣੀਆਂ। ਠੀਕ ਹੈ, ਤੇ ਇੱਥੇ ਮੈਂ ਲੱਗੀ ਹਾਂ ਪੱਗ ਨੂੰ ਸੀਨ ਮਾਰਨ, ਤੇ ਮੈਂ ਕਿਹਾ ਤੁਹਾਨੂੰ ਵੀ ਦੱਸ ਦਿੰਦੇ ਹਾਂ ਆਪਾਂ ਪੱਗ ਨੂੰ ਸੀਨ ਕਿੱਦਾਂ ਸੌਖੇ ਤਰੀਕੇ ਨਾਲ ਮਾਰ ਸਕਦੇ ਹਾਂ। ਕਿ ਕਈ ਲੋਕ ਚਲੋ ਬਾਜ਼ਾਰੋਂ ਸੀਨ ਮਰਵਾ ਲੈਂਦੇ ਕਰਵਾ ਲੈਂਦੇ ਨੇ ਚੁੰਨੀ ਪੱਗਾਂ ਨੂੰ, ਤੇ ਕਈ ਲੋਕ ਘਰ ਹੀ ਸੀਨ ਲਾ ਇੱਦਾਂ ਮਾਰ ਲੈਂਦੇ ਨੇ। ਤਾਂ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਸੀਨ ਮਾਰ ਸਕਦੇ ਹਾਂ ਪੱਗ ਨੂੰ। ਠੀਕ ਹੈ ਜੀ, ਤੇ ਕਈ ਲੋਕ ਚਲੋ ਬਾਜ਼ਾਰੋਂ ਹੀ ਕਰਵਾ ਲੈਂਦੇ ਨੇ। ਤਾਂ ਅਸੀਂ ਕਿਸ ਹਿਸਾਬ ਨਾਲ ਸੀਨ ਮਾਰ ਸਕਦੇ ਹਾਂ, ਦੇਖੋ ਕੰਨੀ ਦੇ ਉੱਪਰ ਕੰਨੀ ਰੱਖ ਕੇ, ਠੀਕ ਹੈ ਜੀ, ਬਿਲਕੁਲ ਸਾਈਡ ਤੇ ਇਹਦੇ ਨਾਲ ਸੀਨ ਮਾਰਨੀ ਹੈ। ਇੱਕ ਕੰਨੀ ਆਪਾਂ ਬਿਲਕੁਲ ਬਾਹਰ ਨੂੰ ਕਰ ਦੇਣੀ ਨੀਚੇ ਵਾਲੀ, ਜਿਹੜੀ ਉੱਪਰ ਵਾਲੀ ਕੰਨੀ ਆ ਨਾ ਉਹਦੇ ਬਿਲਕੁਲ ਅਸੀਂ ਕੰਨੇ 'ਤੇ ਸੀਨ ਮਾਰਨੀ ਆ। ਠੀਕ ਹੈ ਜੀ, ਬਿਲਕੁਲ ਕੰਢੇ ਕੰਢੇ ਨਾਲ ਨਾਲ ਸੀਨ ਆਪਾਂ ਮਾਰ ਦਾਂਗੇ। ਜਿਹੜੀ ਨੀਚੇ ਵਾਲੀ ਕੰਨੀ ਆ ਨਾ ਉਹ ਸਾਡੀ ਚਲ ਜਾਏਗੀ ਅੰਦਰ ਨੂੰ। ਠੀਕ ਹੈ, ਤੇ ਕੰਨੀ ਦੇ ਉੱਪਰ ਕੰਨੀ ਬਿਲਕੁਲ ਬਰਾਬਰ ਆਪਾਂ ਕਰ ਦਾਂਗੇ ਤੇ ਇਹਦੇ ਨਾਲ ਨਾਲ ਬਿਲਕੁਲ ਅਸੀਂ ਸੀਨ ਮਾਰ ਦਾਂਗੇ। ਠੀਕ ਹੈ ਜੀ, ਤੇ ਲਓ ਜੀ ਆਪਾਂ ਕਰਦੇ ਸ਼ੁਰੂ। ਤੇ ਪੱਗ ਹੈਗੀ ਹੈ ਫੁੱਲ ਵੈਲ ਦੀ। ਠੀਕ ਹੈ ਜੀ, ਇਹਦਾ ਕੱਪੜਾ ਤੁਹਾਨੂੰ ਪਤਾ ਥੋੜ੍ਹਾ ਪਤਲਾ ਹੀ ਹੁੰਦਾ ਹੈ, ਕਿਉਂਕਿ ਇਹ ਬੰਨਣ 'ਚ ਪੱਗ ਵਧੀਆ ਰਹਿ ਜਾਂਦੀ ਆ। ਤਾਂ ਅੱਜ ਕੱਲ੍ਹ ਮੁੰਡੇ ਬੰਨ੍ਹਦੇ ਵੀ ਇਹੀ ਪੱਗਾਂ ਨੇ, ਇੱਕ ਚਲੋ ਬੰਨ੍ਹੀ ਆਸਾਨੀ ਨਾਲ ਜਾਂਦੀ ਆ। ਲਓ ਜੀ, ਇਸ ਤਰ੍ਹਾਂ ਆਪਾਂ ਹੌਲੀ ਹੌਲੀ ਸੀਨ ਮਾਰ ਲਾਂਗੇ ਕਿ ਸੀਨ ਆਪਣੀ ਜਿਹੜੀ ਸਫਾਈ 'ਚ ਵੱਜੇ। ਠੀਕ ਹੈ ਜੀ, ਲਓ ਜੀ ਦੇਖੋ ਬਿਲਕੁਲ ਕੰਢੇ ਕੰਢੇ ਦੇ ਸੀਨ ਆਪਾਂ ਮਾਰੀ ਹੈ। ਠੀਕ ਹੈ, ਤੇ ਜੇ ਆਪਣੀ ਕੰਨੀ ਆ ਨਾ ਬੈਕ ਨੀਚੇ ਵਾਲੀ, ਉਹ ਵੇਖੋ ਆ ਕੰਨੀ ਬਾਹਰ ਨੂੰ ਆ ਜਾਣੀ ਆ, ਤੇ ਉਹ ਉੱਪਰ ਵਾਲੀ ਕੰਨੀ ਬਿਲਕੁਲ ਸੀਨ ਮਾਰ ਦੇਣੀ ਨਾਲ ਨਾਲ ਆਪਾਂ। ਠੀਕ ਹੈ, ਲਓ ਜੀ ਬਾਕੀ ਪੱਗ ਨੂੰ ਵੀ ਆਪਾਂ ਸੀਨ ਮਾਰ ਲੈਂਦੇ ਹਾਂ। ਠੀਕ ਹੈ ਜੀ, ਇਸ ਤਰ੍ਹਾਂ ਸਿੱਧੀ ਕਰ ਕਰਕੇ ਆਪਾਂ ਸੀਨ ਮਾਰ ਲਾਂਗੇ ਨਾਲ ਨਾਲ।
ਕਈਆਂ ਭੈਣਾਂ ਨੂੰ ਚਲੋ ਪਤਾ ਹੈ, ਕਈਆਂ ਨੂੰ ਨਹੀਂ ਪਤਾ ਹੁੰਦਾ, ਜਿਸ ਕਰਕੇ ਮੈਂ ਦੱਸਿਆ। ਮੈਂ ਕਿਹਾ ਚਲੋ ਆਪਾਂ ਨਾਲੇ ਮੈਂ ਲੱਗੀ ਹਾਂ ਪੱਗ ਨੂੰ ਸੀਨ ਮਾਰਨ ਅਤੇ ਨਾਲੇ ਮੈਂ ਕਿਹਾ ਚਲੋ ਆਪਾਂ ਦੱਸ ਦਿੰਦੇ ਹਾਂ। ਲਓ ਜੀ, ਪੱਗ ਨੂੰ ਸੀਨ ਆਪਾਂ ਮਾਰ ਲਈ ਆ ਪੂਰੀ ਪੱਗ ਨੂੰ ਹੀ। ਲਓ ਜੀ, ਦੇਖ ਸਕਦੇ ਤੁਸੀਂ, ਬਿਲਕੁਲ ਕੰਢੇ ਨਾਲ ਨਾਲ ਸੀਨ ਆਪਾਂ ਮਾਰੀ ਆ। ਕਈ ਘਰ ਦੇ ਸੀਨਾ ਨਹੀਂ ਵੀ ਇੱਦਾਂ ਪਸੰਦ ਕਰਦੇ, ਜ਼ਿਆਦਾਤਰ ਲੋਕੀ ਬਾਜ਼ਾਰੋਂ ਵੀ ਕਰਵਾ ਲੈਂਦੇ ਨੇ ਅਤੇ ਕਈ ਮੇਰੇ ਵਰਗੇ ਭੈਣਾਂ ਵਿਚਾਰੀ ਘਰ ਸੀਨਾ ਮਾਰ ਲੈਂਦੀਆਂ ਨੇ। ਠੀਕ ਹੈ ਜੀ। ਲਓ ਜੀ, ਮੀਂਹ ਇੱਥੇ ਕਾਫੀ ਪੈਣ ਡਿਆ ਹੈ, ਇੰਨੇ ਕੁ ਜ਼ਿਆਦਾ ਗੜੇ ਪਏ ਨੇ। ਚਾਦਰਾਂ ਕਰਕੇ ਨਾ ਜ਼ਿਆਦਾ ਆਵਾਜ਼ ਆਉਂਦੀ ਹੈ। ਠੀਕ ਹੈ। ਲਓ ਜੀ, ਇੱਥੇ ਆਪਾਂ ਬਣਾ ਲਈਏ ਮਕਰੋਨੀ ਅਤੇ ਖੁਸ਼ੀ ਆਈ ਸਕੂਲੋਂ ਤੇ ਕਹਿਣ ਡਈ ਸੀ, ਮੰਮਾ ਮੈਂ ਖਾਣੀ ਹੈ ਮਕਰੋਨੀ। ਅਤੇ ਇੱਥੇ ਆਪਾਂ ਬਣਾ ਲਈ ਆ ਮਟਰ ਪਾ ਕੇ ਅਤੇ ਮਕਰੋਨੀ ਆਪਣੀ ਬਣ ਕੇ ਹੋ ਗਈ ਤਿਆਰ। ਲਓ ਜੀ, ਆਪਾਂ ਦਿੰਦੇ ਇੱਥੇ ਖੁਸ਼ੀ ਨੂੰ, ਤੇ ਮੰਮੀ ਨਹੀਂ ਖਾਂਦੇ ਹੈਗੇ ਮਕਰੋਨੀ ਅਤੇ ਮੈਂ ਤੇ ਖੁਸ਼ੀ ਖਾਵਾਂਗੇ। ਲਓ ਜੀ, ਬੱਦਲ ਇੱਥੇ ਆ ਗਿਆ ਬਹੁਤ ਜ਼ਿਆਦਾ ਅਤੇ ਮੀਂਹ ਅੱਜ ਸਵੇਰ ਦੇ ਪੈਣ ਡਿਆ ਸੀ ਅਤੇ ਟਾਈਮ ਇੱਥੇ ਤਿੰਨ ਵੱਜ ਗਏ ਸੀ ਅਤੇ ਬੱਦਲ ਤੁਸੀਂ ਦੇਖ ਸਕਦੇ ਇੰਨਾ ਕੁ ਜ਼ਿਆਦਾ ਆ ਗਿਆ ਫਿਰ, ਬਹੁਤ ਜ਼ਿਆਦਾ ਬੱਦਲ ਆਇਆ। ਠੰਡ ਕਾਫੀ ਹੋ ਗਈ ਦੁਬਾਰਾ, ਜਦੋਂ ਧੁੱਪਾਂ ਲੱਗਣ ਲੱਗ ਪਈਆਂ ਕਾਫੀ ਗਰਮੀ ਜਿਹੀ ਹੋ ਗਈ ਸੀ, ਅੱਜ ਮੌਸਮ ਕਾਫੀ ਠੰਡਾ ਹੋ ਗਿਆ ਫੇਰ। ਲਓ ਜੀ, ਮੀਂਹ ਆਉਣ ਦੀ ਫੇਰ ਤਿਆਰੀ ਹੈ। ਸਵੇਰ ਦੇ ਤੁਹਾਨੂੰ ਪਤਾ ਕਾਫੀ ਮੀਂਹ ਪੈ ਗਿਆ ਅਤੇ ਇੱਥੇ ਆਪਣੇ ਪਿਆਜ਼ ਆਪਾਂ ਲਾਏ ਸੀ। ਲਓ ਜੀ, ਗੜੇ ਪੈਣ ਲੱਗ ਪਏ ਇੱਥੇ ਆਪਣੇ, ਮੀਂਹ ਇੰਨਾ ਕੁ ਜ਼ਿਆਦਾ ਆ ਗਿਆ ਹੈ ਅਤੇ ਨਾਲ ਹੀ ਗੜੇ ਪੈਣ ਡੇ ਆ। ਲਓ ਜੀ, ਅੱਜ ਹੋ ਗਈ ਠੰਡ ਕਾਫੀ ਫੇਰ।